ਅੱਜ ਆਪਾਂ ਕਰਾਂਗੇ ਹਫ਼ਤੇ ਦੇ ਦਿਨਾਂ ਦੇ ਨਾਂ। ਹਫ਼ਤੇ ਵਿੱਚ 7 ਦਿਨ ਹੁੰਦੇ ਹਨ। ਪਹਿਲਾ ਦਿਨ ਸੋਮਵਾਰ, ਦੂਸਰਾ ਮੰਗਲਵਾਰ, ਤੀਸਰਾ ਬੁੱਧਵਾਰ, ਚੌਥਾ ਵੀਰਵਾਰ, ਪੰਜਵਾਂ ਸ਼ੁੱਕਰਵਾਰ, ਛੇਵਾਂ ਸ਼ਨੀਵਾਰ, ਹਫ਼ਤੇ ਦਾ ਅਖੀਰਲਾ ਦਿਨ ਐਤਵਾਰ। ਹੁਣ ਆਪਾਂ ਦਿਨਾਂ ਦੇ ਨਾਵਾਂ ਦੀ ਦੁਹਰਾਈ ਕਰਾਂਗੇ। ਬੱਚਿਓ, ਹਫ਼ਤੇ ਦਾ ਪਹਿਲਾ ਦਿਨ ਕਿਹੜਾ ਹੁੰਦਾ ਹੈ?
ਸੋਮਵਾਰ।
ਬਹੁਤ ਵਧੀਆ। ਹਫ਼ਤੇ ਦਾ ਦੂਜਾ ਦਿਨ ਕਿਹੜਾ ਹੁੰਦਾ ਹੈ?
ਮੰਗਲਵਾਰ।
ਤੀਸਰਾ ਦਿਨ?
ਬੁੱਧਵਾਰ।
ਚੌਥਾ ਦਿਨ?
ਵੀਰਵਾਰ।
ਪੰਜਵਾਂ ਦਿਨ ਕਿਹੜਾ ਹੁੰਦਾ ਹੈ?
ਸ਼ੁੱਕਰਵਾਰ।
ਛੇਵਾਂ ਦਿਨ ਕਿਹੜਾ ਹੁੰਦਾ ਹੈ?
ਸ਼ਨੀਵਾਰ।
ਬੱਚਿਓ, ਹਫ਼ਤੇ ਦਾ ਅਖੀਰਲਾ ਦਿਨ ਕਿਹੜਾ ਹੁੰਦਾ ਹੈ?
ਐਤਵਾਰ।
ਬਿਲਕੁਲ ਠੀਕ ਬੱਚਿਓ, ਇਹ ਹਫ਼ਤੇ ਦਾ ਆਖਰੀ ਦਿਨ ਹੁੰਦਾ ਹੈ। ਇਸ ਦਿਨ ਛੁੱਟੀ ਹੁੰਦੀ ਹੈ ਕਿਉਂਕਿ ਪੂਰਾ ਹਫ਼ਤਾ ਅਸੀਂ ਕੰਮ ਕਰਦੇ ਹਾਂ ਤੇ ਇੱਕ ਦਿਨ ਦੀ ਐਤਵਾਰ ਦੀ ਛੁੱਟੀ ਹੁੰਦੀ ਹੈ। ਪਹਿਲਾ ਦਿਨ ਸੋਮਵਾਰ, ਦੂਸਰਾ ਮੰਗਲਵਾਰ, ਤੀਸਰਾ ਬੁੱਧਵਾਰ, ਚੌਥਾ ਵੀਰਵਾਰ, ਪੰਜਵਾਂ ਦਿਨ ਸ਼ੁੱਕਰਵਾਰ, ਛੇਵਾਂ ਦਿਨ ਸ਼ਨੀਵਾਰ ਤੇ ਆਖਰੀ ਦਿਨ ਸੱਤਵਾਂ ਐਤਵਾਰ। ਹਫ਼ਤੇ ਵਿੱਚ ਦਿਨ ਹੁੰਦੇ ਹਨ 7। ਹਫ਼ਤੇ ਦਾ ਪਹਿਲਾ ਦਿਨ ਹੁੰਦਾ ਹੈ ਸੋਮਵਾਰ। ਹਫ਼ਤੇ ਦਾ ਆਖਰੀ ਦਿਨ ਹੁੰਦਾ ਹੈ ਐਤਵਾਰ।